ਇੱਧਰ ਲਿਆ ਉਹ ਵੀ।
ਗੱਡੀ ਲਿਆਓ ਜੀ।
ਲਿਆਓ ਜੀ ਗੱਡੀ ਸਾਹਿਬ।
ਦਰਦ ਬਹੁਤ ਹੋਈ ਜਾਂਦੀ ਪੈਰਾਂ।
ਇਹ ਫਰੀਦਕੋਟ ਸਬ ਡਿਵੀਜ਼ਨ, ਡਿਸਟ੍ਰਿਕਟ ਫਰੀਦਕੋਟ ਦੀ ਕੋਟਕਪੂਰਾ ਸਬ ਡਿਵੀਜ਼ਨ, ਜਿਹਦੇ ਵਿੱਚ ਮਿਤੀ ਇੱਕੀ ਛੇ ਨੂੰ ਇੱਕ ਵਿਅਕਤੀ ਨੇ, ਜਿਹਦਾ ਨਾਂ ਹੈਗਾ ਸਾਹਿਬ ਸਿੰਘ ਇਹਦੇ ਸਾਬੂ, ਇਹਨੇ ਆਪਣੀ ਹੀ ਘਰਵਾਲੀ ਦੇ ਸਿਰ 'ਚ ਹਥੌੜਾ ਮਾਰਿਆ ਸੀ, ਮਾਰ ਕੇ ਫਰਾਰ ਹੋ ਗਿਆ ਸੀ। ਉਹ ਪੁਲਿਸ ਨੂੰ ਇਹ ਇਤਲਾਹ ਮਿਲੀ ਤੇ ਮੁਸਤੈਦੀ ਦਿਖਾਉਂਦਿਆਂ ਮਾਨਯੋਗ ਐਸਐਸਪੀ ਸਾਹਿਬ ਦੇ ਤੁਰੰਤ ਦਿਸ਼ਾ ਨਿਰਦੇਸ਼ਾਂ, ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਬ ਡਿਵੀਜ਼ਨ ਕੋਟਕਪੂਰਾ ਡੀਐਸਪੀ ਸ਼੍ਰੀ ਜਤਿੰਦਰ ਚੋਪੜਾ ਜੀ ਦੀ ਅਗਵਾਈ ਹੇਠ ਇਹਨਾਂ ਦੀ ਟੀਮ ਨੇ ਪ੍ਰੋਮਪਟ ਐਕਸ਼ਨ ਕਰਦਿਆਂ ਇਹਦੇ ਹਸਬੈਂਡ ਨੂੰ, ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹਨੂੰ ਮੁਕਤਸਰ ਰੋਡ ਰੇਲਵੇ ਸਟੇਸ਼ਨ ਦੇ ਕੋਲੋਂ ਅਹ, ਕਾਬੂ ਕੀਤਾ ਔਰ ਉਹਦੀ ਅਰੈਸਟ ਪਾ ਲਈ। ਤੋ ਇਹ ਅਦਰਵਾਈਜ਼ ਇਹ ਪਤਾ ਹੀ ਨਹੀਂ ਲੱਗਣਾ ਸੀ ਉਹਨੂੰ ਕੌਣ ਮਾਰ ਗਿਆ। ਇਹ ਕੋਟਕਪੂਰਾ ਪੁਲਿਸ ਦੀ, ਸਦਰ ਕੋਟ ਅਹ, ਕੋਟਕਪੂਰਾ ਦੀ ਇਹ ਅੱਛੀ ਉਪਲਬਧੀ ਹੈ, ਉਹਨੂੰ ਮੌਕੇ ਤੇ ਅਰੈਸਟ ਕਰ ਲਿਆ।
ਸਰ, ਇਹ ਕੀ ਵਜ੍ਹਾ ਰੰਜਿਸ਼ ਹੈ ਕੀ ਸੀ, ਕਿਉਂ ਉਹਨੇ ਇਲਜ਼ਾਮ ਦਿੱਤਾ?
ਜੋ ਅਹ, ਮੁੱਢਲੀ ਤਫਤੀਸ਼ ਤੋਂ ਸਾਹਮਣੇ ਆਇਆ ਹੈ, ਉਹ ਇਹ ਹੈ ਕਿ ਇਹ ਆਪਣੀ ਵਾਈਫ ਦੇ ਉੱਤੇ ਹੀ ਡਾਊਟ ਕਰਦਾ ਸੀ। ਇਹਨਾਂ ਦੀ ਏਜ ਦਾ ਫਰਕ ਹੈ, ਉਹ ਅਜੇ ਅਠੱਤੀ ਕੁ ਸਾਲ ਦੀ ਹੈ ਔਰ ਇਹ ਉਹਦੇ ਨਾਲੋਂ ਗਿਆਰਾਂ ਸਾਲ ਵੱਡਾ ਹੈ। ਇਹਦੀ ਉਮਰ ਲਗਭਗ ਉਣਤਾਲੀ ਈਅਰ ਦੀ ਹੈ। ਤੋ ਉਹ ਇਹੀ ਇਹਦੇ 'ਚ ਡਿਫਰੈਂਸਸ ਸੀਗੇ। ਤੋ ਇਸੇ ਡਾਊਟ ਦੇ ਤਹਿਤ ਹੀ ਉਹਨੇ ਇਹ ਜਿਹੜਾ ਪ੍ਰ- ਮੁੱਢਲੇ ਤੌਰ ਤੇ ਤਹਿਕੀਕਾਤ ਕਰਦੇ ਇਹ ਸਾਹਮਣੇ ਆਇਆ ਕਿ ਇਹਨੇ ਉਹਦੇ ਕਰੈਕਟਰ ਤੇ ਉਂਜ ਲਾਉਂਦਿਆਂ ਉਹਦੇ ਸਿਰ ਦੇ ਵਿੱਚ ਹਥੌੜੀ ਮਾਰੀ ਹੈ। ਆਪਣੇ ਵੱਲੋਂ ਤੇ ਇਹਨੇ ਉਹਦਾ ਕੰਮ ਕਰ ਹੀ ਦਿੱਤਾ ਸੀ, ਪਰ ਪਰਮਾਤਮਾ ਦੀ ਕਿਰਪਾ ਨਾਲ ਤੇ ਪੁਲਿਸ ਦੀ ਮੁਸਤੈਦੀ ਨਾਲ ਉਹਦਾ ਇਲਾਜ ਵੀ ਹੋ ਰਿਹਾ ਤੇ ਇਹਨੂੰ ਅਰੈਸਟ ਵੀ ਕਰ
ਸਰ, ਜੇ ਗੱਲ ਕਰੀਏ ਤਾਂ ਬੱਚੇ ਵਗੈਰਾ ਕਿੰਨੇ ਨੇ?
ਬੱਚੇ ਦੋ ਲੜਕੀਆਂ, ਇੱਕ ਲੜਕਾ ਹੈ, ਪਰ ਉਹ ਬੰਦੇ ਦੀ ਸਾਈਕੀ ਹੁੰਦੀ ਹੈ ਨਾ, ਉਹ ਉਹਦਾ ਕੋਈ ਇਲਾਜ ਨਹੀਂ ਹੈ। ਉਹ ਇਸ ਇਸੇ ਸੰਦਰਭ ਦੇ ਵਿੱਚ ਹੀ ਇਹ ਤੇ ਡਾਊਟ ਕਰਦਾ ਸੀ, ਸਿਰਫ ਉਮਰ ਦਾ ਹੈ।
ਮਹਿਲਾ ਦੀ ਸਥਿਤੀ ਹੁਣ ਕਿਸ ਤਰ੍ਹਾਂ?
ਮਹਿਲਾ, ਉਹ ਪੁਲਿਸ ਨੇ ਉਹਦਾ ਪ੍ਰੋਮਪਟ ਐਕਸ਼ਨ ਕਰਦੇ ਉਹਨੂੰ ਪ੍ਰੋਕਿਉਰ ਕੀਤਾ ਹੈ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਲਾਜ ਜੇਰੇ ਇਲਾਜ ਹੈ, ਉਹ ਪਰਮਾਤਮਾ ਦੀ ਕਿਰਪਾ ਨਾਲ ਹੋ ਸਕਦਾ ਠੀਕ ਹੋ ਜਾਵੇ।